ਵੇਲੇ ਦੀ ਵੱਡੀ ਖਬਰ ਤੁਹਾਨੂੰ ਸਾਂਝੀ ਕਰ ਰਹੇ ਹਾਂ ਕਿ ਦਿਨ ਦਿਹਾੜੇ ਦੋ ਲੁਟੇਰੇ ਸਾਬਕਾ ਐਸਆਈ ਦੇ ਘਰ ਦੇ ਅੰਦਰ ਵੜ ਗਏ ਤੇ ਘਰ ਨੂੰ ਬਣਾਇਆ ਨਿਸ਼ਾਨਾ ਜਿਹਾ ਦੱਸਿਆ ਕਿ ਗੁਰਦਾਸਪੁਰ ਸ਼ਹਿਰ ਦੇ ਅੰਦਰ ਚੋਰਾ ਤੇ ਲੁਟੇਰਿਆਂ ਦੇ ਹੌਸਲੇ ਬੁਲੰਦ ਹੁੰਦੇ ਨਜ਼ਰ ਆ ਰਹੇ ਨੇ ਦਿਨ ਦਿਹਾੜੇ ਚੋਰੀ ਕਰ ਦਿੱਤੀ ਜਾਂਦੀ ਹੈ ਤੇ ਅਜਿਹਾ ਹੀ ਮਾਮਲਾ ਮੁਹੱਲਾ ਓਂਕਾਰ ਨਗਰ ਜਟਾਵਾਲੀ ਬੰਬੀ ਨੇੜੇ ਸਾਹਮਣੇ ਜਿੱਥੇ ਕਿ ਪੰਜਾਬ ਪੁਲਿਸ ਦੇ ਸਾਬਕਾ ਐਸਆਈ ਦੇ ਘਰ ਅੰਦਰ ਵੜ ਕੇ ਉਹਨਾਂ ਦੇ ਕੋਲ ਪਿਸਤੌਲ ਦੀ ਨੋਕ ਤੇ ਗਹਿਣੇ ਦੀ ਲੁੱਟ ਕਰਵਾਈ ਗਈ ਹੈ ਤੇ ਮੋਟਰਸਾਈਕਲ ਤੇ ਆਏ ਸੀ ਲੁਟੇਰੇ ਤਾਂ ਸੀਸੀਟੀਵੀ ਕੈਮਰੇ ਦੇ ਵਿੱਚ ਘਟਨਾ ਯਾਦ ਹੋ ਜਾਂਦੀ ਹੈ ਤਾਂ ਦਿਨ ਦਿਹਾੜੇ ਗੇਟ ਖੋਲ ਕੇ ਘਰ ਦੇ ਅੰਦਰ ਵੜਦੇ ਅਤੇ ਬਾਹਰ ਨਿਕਲਦੇ ਦਿਖਾਈ ਦੇ ਰਹੇ ਨੇ ਜੀਆਂ ਦੱਸਦੀ ਹੈ ਕਿ ਘਟਨਾ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸਆਈ ਦੀ ਪਤਨੀ ਨੇ ਕਿਹਾ ਕਿ ਉਹ ਘਰ ਦੇ ਵਿੱਚ ਆਰਾਮ ਕਰ ਰਹੀ ਸੀ ਤੇ ਉਹਨਾਂ ਦੀ ਗੁਵੰਡਾ ਰੀਟਾ ਵੀ ਉਸ ਸਮੇਂ ਮੌਜੂਦ ਸੀ ਜਦੋਂ ਮੂ ਠੱਕੇ ਦੋ ਨੌਜਵਾਨ ਘਰ ਦੇ ਅੰਦਰ ਦਾਖਲ ਹੁੰਦੇ ਹਨ ਅਤੇ ਪਿਸਤੌਲ ਦੀ ਨੋਕ ਤੇ ਘਰ ਦੇ ਕਹਨੇ ਲੈ ਕੇ ਫਰਾਗ ਹੋ ਜਾਂਦੇ ਹਨ ਤਾਂ ਇੱਥੇ ਸਵਾਲ ਇਹ ਖੜਾ ਹੁੰਦਾ ਹੈ ਕਿ ਜੇਕਰ ਪੰਜਾਬ ਪੁਲਿਸ ਦੇ ਘਰ ਅਜਿਹੇ ਲੁਟੇਰੇ ਤੇ ਹੌਸਲੇ ਬੁਲੰਦ ਹੋ ਚੁੱਕੇ ਨੇ ਤੇ ਇੱਕ ਆਮ ਨਾਗਰਿਕ ਆਮ ਜਨਤਾ ਦਾ ਬੰਦਾ ਕਿਵੇਂ ਆਪਣੇ ਰਹਦੇ ਵਚ ਸੁਰੱਖਿਤ ਰਹ ਸਕਦਾ ਹੈ ਕਮੈਂਟਾਂ ਤੇ ਪ੍ਰਤੀਕਿਰਿਆ ਜ਼ਰੂਰ ਸੰਜੀ ਕਰੋ ਹੋਰ ਖਬਰਾਂ ਦੇ ਲਈ ਬਣੇ ਰਹੋ ਲਾਈਵparat ਦੇ ਨਾਲ ਉਸ ਸਮੇਂ ਆ ਕਿ ਜੀ ਸੀ ਰਿਟਾਇਰ ਹੋਇਆ ਅੱਜ ਕਰੀਬ 2 ਵਜੇ ਸਾਡੇ ਘਰ ਰੀਤਾ ਨਾਮ ਦੀ ਕੁੜੀ ਮਿਲਣ ਵਾਸਤੇ ਆਈ ਦੀ ਸੀ ਉਹ ਜਦੋਂ ਆ ਕੇ ਬੈਠੀ ਦੀ ਹੀ ਤੇ ਉਹਨੇ ਜਿਹੜੇ ਦੋ ਮੁੰਡੇ ਜਿਹੜਾ ਮੂੰਹ ਬਣੇ ਰਹੇ ਉਹ ਸਾਡੇ ਘਰ ਆ ਗਰ ਆਕੇ ਤੇ ਇਨਾਂ ਦੇ ਸੋਨੇ ਦੇ ਗਣੇ ਧਵਾਨ ਦਾ ਮੇਰੇ ਘਰ ਦੀ ਮੇਰੀ ਦੇ ਹੋ ਗਿਆ ਲੋਹੜੀਆਂ ਕੰਨਾਲੀਆਂ ਵਾਲੀਆਂ ਲੋਹੜੀਆਂ ਜਿਹੜੀ ਰੀਟਾ ਸੀ ਉਹਦੀ ਇਨਾਂ ਟਾਪਸ ਇੱਕ ਆਰਟੀਫੀਸ਼ੀਅਲ ਚੂਰੀ ਪਾਈ ਉਹ ਲੋਹੜੀਆਂ ਮੈਂ ਉਹਨਾਂ ਦੇ ਫਿਰ ਉਹਨਾਂ ਦੇ ਹੱਥੋਂ ਪਾਈ ਹੋ ਗਿਆ ਹੱਥੋਂ ਪਾਈ ਹੋਣ ਤੇ ਮੈਂ ਉਹਨਾਂ ਦਾ ਪੇਸਟਲ ਜਿਹੜਾ ਸੀ ਉਹਦੇ ਇੱਕ ਹੋਰ ਪੇਸਟਲ ਸੀ ਇੱਕ ਕੋਖਰੀ ਵੇਸ਼ਟਾ ਜਿਹੜਾ ਹੀ ਮੈਂ ਉਹ ਖੋਲਿਆ ਉਹਨਾਂ ਨੂੰ ਤਾਂ ਕੰਮ ਮਾਰਿਆ ਦੂਸਰੇ ਨੇ ਮੇਰੇ ਕੋਖਰੀ ਮਾਰ ਲਗਾ ਉਹ ਫੇ ਮੈਨੂੰ ਜਿਹੜਾ ਪੈਸਾ ਸੀ ਉਹਨੂੰ ਵਾਪਸ ਦੇਣਾ ਪਿਆ ਗਿਆ ਮੇਰੇ ਫਿਰ ਉਹਨਾਂ ਘੜਾ ਪਾਇਆ ਸੋਨੇ ਦਾ ਉਹ ਲੁਆ ਲਿਆ ਮੇਰੇ ਖਬੇ ਹੱਥ ਪਈ ਨਹੀਂ ਸੋਨੇ ਦੇ ਰੰਗ ਪਈ ਸੀ ਚਾਹ ਪਈ ਸੀ ਉਹ ਤੇ ਬਰਨਾਰਜ ਜੀ ਐਸ ਉਕਰਿਆ ਹੈ ਉਹ ਵੀ ਲੁਆ ਲਿਆ ਫਿਰ ਜਦੋਂ ਲੱਗ ਮੈਂ ਫਿਰ ਉਹਨਾਂ ਹਾਤੀ ਪੈਨ ਨੂੰ ਫਿਰਦਾ ਹੀ ਪਰ ਉਹ ਉਹਨਾਂ ਮੇਰੇ ਬਾਵਾ ਬੰਦੀਆਂ ਮੂੰਹ ਬੰਦਤਾ ਤੇ ਨਾਲ ਫਿਰ ਮੈਨੂੰ ਕਹੇ ਵੀ ਜੋ ਪੈਸੇ ਹੋਏ ਉਹ ਦੇ ਦਿਓ ਮੈਂ ਬੇਸ਼ੱਕ ਕੋਈ ਪੈਸੇ ਨਹੀਂ ਤੁਸੀਂ ਜੋ ਕਰਨਾ ਕਾੜੀ ਲਵਾਜ ਮੈਂ ਤੈਨੂੰ ਬਾੜ ਦਾ ਮਾਰ ਜਿਓ ਸਨ ਉਹ ਇੰਨੀ ਗੱਲ ਕਹੇ ਫਿਰ ਉਹ ਕਾੜੀ ਮੇਰੀ ਦਾ ਵੀ ਮੂੰਹ ਬੰਦ ਕੇ ਮੇਰੀਆਂ ਬਾਵਾ ਤੇ ਮੂੰਹ ਬੰਦ ਕੇ ਮੂੰਹ ਬੰਦ ਕੇ ਤੇ ਉਹ ਮਤਲਬ ਧੋਕੇ ਮਾਰ ਕੇ ਤੇ ਚੱਲ ਗਿਆ ਪੁਲਿਸ ਨੂੰ ਸ਼ਿਕਾਇਤ ਕੀਤੀ ਹੈ ਹਾਂ ਜੀ ਪੁਲਿਸ ਨੂੰ ਆਪ ਪੁਲਿਸ ਨੂੰ ਮੈਂ 112 ਨੰਬਰ ਤੇ ਸ਼ਿਕਾਇਤ ਕੀਤੀ ਉਹਨਾਂ ਮੈਨੂੰ 15 ਮਿੰਟ ਖਰਾਬ ਕੀਤਾ ਜਦੋਂ ਕਿ ਪੁਲਿਸ ਦਾ ਫਰਜ਼ ਹੀ ਭਈ ਉਸੇ ਟਾਈਮ ਸਾਰੇ ਪਾਸੇ ਵੈਸੇ ਕਰਦੇ ਨਾ ਕੇ ਲੱਗਦੇ ਉਹਨਾਂ ਬਜਾਏ ਨਾ ਕਰ ਆਂਦੇ 15 ਮਿੰਟ ਤੇਰਾ ਜਿਹੜਾ ਕਿਹੜਾ ਪੈਂਦਾ ਕਿਹੜਾ ਥਾਣਾ ਪੈਂਦਾ ਜਦੋਂ ਕਿ ਕੰਟਰੋਲ ਵਾਲੇ ਪਤਾ ਕਿ ਸ਼ਹਿਰ ਚ ਰਹਿੰਦੇ ਉਹ ਵੀ ਸਿਟੀਂ ਥਾਣਾ ਪੈਂਦਾ ਤੇ ਜਿਹੜਾ ਤਾਫਰ ਪੀਦਾ ਇਹ ਸੀ ਗਿਆਤ ਉਹ ਆ ਇਹ ਅ ਅ ਐਸਆਈ ਆ ਫਿਰ ਪੀਸੀਆਪਰ ਦੂਜਾ ਆ ਉਹ ਵੀ ਪੁੱਛ ਪੁੱਛ ਕੇ ਕਰਦੇ ਜਿਹੜੇ ਥਾਣੇ ਮੁंशी ਛੋਟਾ ਆਇਦਾ ਸੀ ਉਹਨੇ ਦਰਖਾਸਤ ਲਈ ਹੀ ਆ ਦਰਖਾਸਤ ਲੈ ਕੇ ਤੇ ਮੇਰੇ ਦਰਖਾਸਤ ਕਰਾ ਕੇ ਲੱਗ ਆਇਆ ਦੁਪਹਿਰੀਆਂ ਆਏ ਨੇ ਤੇ ਅਸੀਂ ਕੁੰਡੀ ਖੋਲੋਲੀ ਦੇਣੀ ਕੋਈ ਪੁਰਾਣੀ ਆ ਗਈ ਤੇ ਉਹਦੇ ਕਰਕੇ ਕੁੰਡੀ ਖੋਲੀ ਉਹਦੇ ਨਾਲ ਹੀ ਮਗਰੋਂ ਇਹ ਆ ਗਏ ਨੇ ਆ ਗਏ ਨੇ ਧਿਆਨ ਦੇ ਪਹਿਲੇ ਮੇਰਾ ਮੂੰਹ ਬਨਣ ਲੱਗ ਪਿਆ ਫੇਰ ਮੇਰੀਆਂ ਬਾਵਾ ਬੰਨ ਲਾ ਪਏ ਮੈਂ ਕਿਹਾ ਉਹ ਨਾਲ ਦੀ ਕੁੜੀ ਨੂੰ ਮੈਂ ਕਿਹਾ ਤੂੰ ਰੀਤਾ 100 ਨੰਬਰ ਤੇ ਫੋਨ ਕਰ ਹਾਂ ਉਹ ਉਹ ਫਿਰ ਉਹਨੇ ਮੈਂ ਨਹੀਂ ਗੱਲ ਕਹੀ ਤੇ ਉਹ ਕਰਨ ਲੱਗੀ ਤੇ ਉਹਦਾ ਵੀ ਮੋਬਾਈਲ ਖੋਲਿਆ ਮੇਰਾ ਵੀ ਮੋਬਾਈਲ ਖੋਲਿਆ ਉਹ ਕੁੜੀ ਦੇ ਵੀ ਕਾਂਟੇ ਖੋਲ ਲਏ ਤੇ ਝੂੜੀਆਂ ਵੀ ਲਾ ਲਈਆਂ ਉਹਦੀਆਂ ਫੇਰ ਇਹਨਾਂ ਵਾ ਇਹਨਾਂ ਨੇ ਨਾ ਪਿਸਤੌਲ ਖੋਲਿਆ ਆਣਾ ਕਰੋ ਤੇ ਉਹਨਾਂ ਵੱਲ ਕਰ ਤੇ ਉਹ ਪਿਸਤੌਲ ਕੋਲ ਫਿਰ ਇਹਨਾਂ ਵਾਲੇ ਪਾਸੇ ਹੋ ਗਈ ਤੇ ਇਹਨਾਂ ਦੇ ਹੱਥੀਂ ਵੀ ਪੈਣ ਲਾ ਪਏ ਉਹ ਤੇ ਫਿਰ ਇਹਨਾਂ ਨੇ ਮੇਰੇ ਕੋਲੋਂ ਝੂੜੀਆਂ ਵੀ ਲਵਾ ਲਈਆਂ ਉਹਨਾਂ ਨੇ ਤੇ ਕਾਂਟੇ ਵੀ ਲੋਹਾ ਲਏ ਉਹਨਾਂ ਨੇ ਮੇਰੇ ਕੋਲ ਤੇ ਮੋਬਾਈਲ ਵੀ ਮੇਰਾ ਮੇਰੇ ਕੋਲ ਆ ਗਏ ਆ ਕਹਿੰਦੇ ਅੱਜ ਆਈ ਫੇਰ ਮੈਂ ਕਿਹਾ ਤੁਸੀਂ ਮਨ ਤੇ ਲੱਗਾ ਹੀ ਕਿ ਜਿੱਦਾਂ ਪਹਿਲ ਵੀ ਤੁਸੀਂ ਅਤਵਾਦੀ ਨਹੀਂ ਹੈਗੇ ਕਹਿੰਦੇ ਅਸੀਂ ਉਹੀ ਅਤਵਾਦੀ ਆ ਜਿਹੜੇ ਪਹਿਲੇ ਆਏ ਸੀ ਉਹੀਆਂ ਹੀ ਤੇ ਜੇ ਮਗਰ ਮੂੰਹ ਖੋਲਿਆ ਕਿ ਹਲਾ ਖੋਲਿਆ ਤਾਂ ਅਸੀਂ ਫੇਰ ਆ ਜਣਾਈਆਂ ਕਿੰਨੇ ਬੰਦੇ ਸੀ ਦੋ ਬੰਦੇ ਸੀ ਹਾਂ ਇੱਕ ਮੋਟਰਸਾਈਕਲ ਤੇ ਆਏ ਨੇ ਉਹ ਤੇ ਮੂੰਹ ਬੰਨੇ ਦੇ ਉਹਨਾਂ ਨੇ ਕਾਲੇ ਪਟਕਿਆਂ ਨਾਲ ਆ ਔਰ ਉਰਚੇ ਤੇ ਆ ਗਏ ਕੈਮਰੇ ਤੇ ਆ ਗਏ ਨੇ